ਅੱਜ ਤੁਹਾਨੂੰ ਮਿਲਾਵਾਂਗੇ ਪੰਜਾਬ ਦਾ ਸਭ ਤੋਂ ਅਮੀਰ ਭਿਖਾਰੀ। ਗਰਮੀ ਬਹੁਤ ਹੈ, ਇੱਥੇ ਰਹਿੰਦੇ ਹੋ, ਇੱਥੇ ਬਹਿ ਕੇ ਹੀ ਸਾਰਾ ਚੱਲਦਾ?
ਇੱਥੇ ਬਹਿ ਕੇ ਹੀ ਲੋਕਾਂ ਕੋਲੋਂ ਸੇਵਾ ਲੈ ਕੇ ਕੁੜੀਆਂ ਦਾ ਵਿਆਹ ਕਰੀਦਾ।
ਅੱਛਾ, ਕਿੰਨੀਆਂ ਕੁੜੀਆਂ ਦੇ ਹੁਣ ਤੱਕ ਵਿਆਹ ਤੁਸੀਂ ਕਰ ਚੁੱਕੇ ਹੋ?
ਟੋਟਲ 20 ਕੁੜੀਆਂ ਦਾ ਵਿਆਹ ਕਰ ਚੁੱਕਿਆ।
ਇਹ ਤੁਹਾਡੇ ਆਇਆ ਕਿੱਦਾਂ ਜ਼ਿਹਨ ਦੇ ਵਿੱਚ?
ਜਿੱਦਾਂ ਮੈਂ ਕਿਸੇ ਗਰੀਬ ਨੂੰ ਦੇਖਦਾ ਸੀ ਤੇ ਮੈਨੂੰ ਆਪਣੇ ਤੇ ਦੁੱਖ ਬਹੁਤ ਹੁੰਦਾ ਸੀ ਕਿ ਮੈਂ ਕੋਈ ਇੱਦਾਂ ਦੀ ਸੇਵਾ ਕਰ ਸਕਾਂ।
ਕਦੀ ਐ ਨਹੀਂ ਹੋਇਆ ਵੀ ਮੈਂ ਇੰਨੇ ਪੈਸੇ ਇਕੱਠੇ ਕਰਦਾ, ਮੈਂ ਆਪਣੇ ਲਈ ਕੁਝ ਬਣਾ ਲਵਾਂ?
ਮੇਰੇ ਵਾਸਤੇ ਪਰਮਾਤਮਾ ਬਣਾ ਰਿਹਾ, ਮੈਨੂੰ ਇਸ ਚੀਜ਼ ਦੀ ਲੋੜ ਨਹੀਂ।
ਕਹਿੰਦੇ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਵੀ ਤੁਹਾਨੂੰ ਫੋਨ ਕੀਤਾ ਸੀਗਾ, ਉਹ ਕੀ ਗੱਲਬਾਤ ਹੋਈ ਸੀ ਮੋਦੀ ਹੋਰਾਂ ਨਾਲ?
ਪ੍ਰਧਾਨ ਮੰਤਰੀ ਨਾਲ ਮੇਰੀ ਗੱਲ ਹੋਈ ਸੀ।
ਜਦੋਂ ਤੁਹਾਡੇ ਕੋਲ ਪੈਸੇ ਹੋ ਜਾਂਦੇ ਆ, ਅੱਜ ਕੱਲ੍ਹ ਜਿੱਦਾਂ ਦਾ ਮਾਹੌਲ ਆ, ਡਰ ਨਹੀਂ ਲੱਗਦਾ ਵੀ ਕੋਈ ਪੈਸੇ ਲੁੱਟ ਖੋਹ ਕਰਕੇ ਨਾ ਲੈ ਜੇ?
ਲੈ ਜਾਏਗਾ ਤੇ ਮੇਰੇ ਕਰਮ ਥੋੜ੍ਹੀ ਲਏਗਾ। ਮੇਰੇ ਕਰਮ ਥੋੜ੍ਹੀ ਲਏਗਾ। ਜੋ ਮੇਰੇ ਕਰਮਾਂ 'ਚ ਹੈ ਉਹ ਮਿਲ ਹੀ ਜਾਣਾ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਤੇ ਅੱਜ ਤੁਹਾਨੂੰ ਮਿਲਾਵਾਂਗੇ ਪੰਜਾਬ ਦਾ ਸਭ ਤੋਂ ਅਮੀਰ ਭਿਖਾਰੀ, ਜਿਹੜਾ ਭੀਖ ਮੰਗ ਕੇ ਲੋਕਾਂ ਨੂੰ, ਲੋੜਵੰਦ ਲੋਕਾਂ ਨੂੰ ਨਾ ਸਿਰਫ ਰਾਸ਼ਨ ਵੰਡਦਾ, ਇੱਥੋਂ ਤੱਕ ਕਿ ਗਰੀਬ ਘਰਾਂ ਦੀਆਂ ਧੀਆਂ ਦੇ, ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਹੱਥੀਂ ਵਿਆਹ ਆਪਣੇ ਪੱਲਿਓਂ ਪੈਸੇ ਖਰਚ ਕੇ ਕਰਦਾ, ਜਿਹੜੇ ਉਸਨੇ ਭੀਖ ਮੰਗੀ ਹੁੰਦੀ ਹੈ। ਤਾਂ ਰਾਜੂ ਸਾਡੇ ਨਾਲ ਹੈ, ਪਠਾਨਕੋਟ ਦੇ ਬੱਸ ਸਟੈਂਡ ਦੇ ਵਿੱਚ ਮੌਜੂਦ ਹੈ। ਰਾਜੂ ਬਾਈ, ਕਿਵੇਂ ਹੋ?
ਠੀਕ ਹੈ।
ਕਿਵੇਂ ਚੱਲਦੀ ਹੈ ਜ਼ਿੰਦਗੀ ਤੁਹਾਡੀ?
ਠੀਕ ਚੱਲਦੀ ਹੈ, ਪਰਮਾਤਮਾ ਦੀ ਸ਼ੁਕਰ ਹੈ।
ਗਰਮੀ ਬਹੁਤ ਹੈ, ਇੱਥੇ ਰਹਿੰਦੇ ਹੋ, ਇੱਥੇ ਬਹਿ ਕੇ ਹੀ ਸਾਰਾ ਚੱਲਦਾ?
ਇੱਥੇ ਬਹਿ ਕੇ ਹੀ ਲੋਕਾਂ ਕੋਲੋਂ ਸੇਵਾ ਲੈ ਕੇ ਕੁੜੀਆਂ ਦਾ ਵਿਆਹ ਕਰੀਦਾ, ਗਰੀਬ ਬੱਚਿਆਂ ਦੀਆਂ ਫੀਸਾਂ ਦੇਈਦੀਆਂ। ਔਰ ਆਪਣਾ ਵੀ ਗੁਜ਼ਾਰਾ ਕਰਨਾ ਹੁੰਦਾ ਹੈ ਰੋਟੀ ਪਾਣੀ ਦਾ। ਗਰੀਬਾਂ ਕੁੜੀਆਂ ਦਾ ਵਿਆਹ ਕਰਦਾ, ਹਰ ਸਾਲ ਲੰਗਰ ਕਰਦਾ, ਹਰ ਸਾਲ ਜਗਰਾਤਾ ਕਰਦਾ। ਅੱਛਾ। ਹਰ ਸਾਲ ਗਰੀਬਾਂ ਜਿਹੜੀ ਕਿਸੇ ਨੂੰ ਕੋਈ ਹੋਸਪਿਟਲ 'ਚ ਦਾਖਲ ਨਹੀਂ ਕਰਦਾ, ਉੱਥੇ ਜਾ ਕੇ ਦਾਖਲ ਕਰਵਾਈਦਾ, ਉੱਥੇ ਫਿਰ ਗਰੀਬਾਂ ਨੂੰ ਮਦਦ ਕਰੀਦਾ।
ਇਹ ਸਾਰਾ ਪੈਸਾ ਕਿੱਥੋਂ ਆਉਂਦਾ ਫਿਰ ਤੁਹਾਡੇ ਕੋਲ?
ਜਿੱਦਾਂ ਇੱਥੇ ਅਸੀਂ ਰੋਜ਼ ਦਾ 500 ਰੁਪਈਆ ਇਕੱਠਾ ਕਰਨੇ ਆਂ, 15,000 ਰੁਪਇਆ ਮਹੀਨਾ ਬਣਦਾ ਹੈ। ਉਹੀ ਜਮ੍ਹਾਂ ਕਰੀ ਜਾਂਦੇ ਆਂ। ਸਾਲ ਬਾਅਦ ਗਰੀਬ ਕੁੜੀ ਦਾ ਵਿਆਹ ਕਰ ਦਈਦਾ, ਕਿਸੇ ਨੂੰ ਰਾਸ਼ਨ ਦੇ ਦਈਦਾ।
ਅੱਛਾ, ਕਿੰਨੀਆਂ ਕੁੜੀਆਂ ਦੇ ਹੁਣ ਤੱਕ ਵਿਆਹ ਤੁਸੀਂ ਕਰ ਚੁੱਕੇ ਹੋ?
ਟੋਟਲ 20 ਕੁੜੀਆਂ ਦਾ ਵਿਆਹ ਕਰ ਚੁੱਕਿਆ। ਅੱਗੇ ਵੀ ਮੇਰੀ ਸੋਚ ਇੱਦਾਂ ਦੀ ਹੈ ਕਿ ਅੱਗੇ ਵੀ ਮੈਂ ਧੀਆਂ ਦੇ ਵਿਆਹ ਕਰਕੇ ਆਪਣਾ ਜੀਵਨ ਸਫਲ ਕਰਾਂ।
ਅੱਛਾ, ਕਹਿੰਦੇ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਵੀ ਤੁਹਾਨੂੰ ਫੋਨ ਕੀਤਾ ਸੀਗਾ, ਉਹ ਕੀ ਗੱਲਬਾਤ ਹੋਈ ਸੀ ਮੋਦੀ ਹੋਰਾਂ ਨਾਲ?
ਪ੍ਰਧਾਨ ਮੰਤਰੀ ਨਾਲ ਮੇਰੀ ਗੱਲ ਹੋਈ ਸੀ ਕਿ ਤੁਸੀਂ ਬਹੁਤ ਅੱਛਾ ਕੰਮ ਕੀਤਾ ਹੈ।
ਤੁਸੀਂ ਲੋਕਾਂ ਦੀ ਸੇਵਾ ਕਰਦੇ ਹੋ, ਬਹੁਤ ਅੱਛੇ ਹੋ। ਸਾਰਿਆਂ ਨੂੰ ਜਾਗਰਣ ਕੀਤਾ ਹੈ, ਪਰ ਉਸ ਜਾਗਰਣ ਦੇ ਵਿੱਚ ਕੀ ਫਾਇਦਾ ਅਗਰ ਮੈਨੂੰ ਹੀ ਰਹਿਣ ਨੂੰ ਜਗ੍ਹਾ ਨਹੀਂ ਹੈਗੀ। ਮੈਂ ਕਿਰਾਏ ਤੇ ਰਹਿ ਕੇ ਗੁਜ਼ਾਰਾ ਕਰ ਰਿਹਾ।
ਤੁਸੀਂ ਆਪ ਕਿਰਾਏ ਦੇ ਉੱਤੇ ਰਹਿ ਰਹੇ ਹੋ ਨਾ ਆਪਣਾ। ਅੱਛਾ, ਤੁਸੀਂ ਜਿਵੇਂ ਇੱਥੇ ਫਿਰ ਕਿੰਨੇ ਕੁ ਪੈਸੇ ਤੁਹਾਡੇ ਰੋਜ਼ ਬਣ ਜਾਂਦੇ ਆ? ਕਿੰਨੇ ਵਜੇ ਇੱਥੇ ਆਉਂਦੇ ਹੋ, ਕਿੰਨੇ ਵਜੇ ਫਿਰ ਜਾਂਦੇ ਹੋ?
ਸਵੇਰੇ ਮੈਂ ਆ ਜਾਂਦਾ ਇੱਥੇ ਕੋਈ 9 ਵਜੇ। ਸ਼ਾਮੀ 5 ਵਜੇ ਚਲੇ।
ਅੱਛਾ, ਪਰਿਵਾਰ ਚ ਕੌਣ ਕੌਣ ਹੈਗਾ ਨਾਲ ਰਹਿੰਦਾ ਕੋਈ?
ਪਰਿਵਾਰ ਮੇਰੀ ਸਿਸਟਰ ਹੈ। ਉਹਦੇ ਨਾਲ ਮੈਂ ਰਹਿੰਦਾ, ਮੇਰੀ ਸੇਵਾ ਕਰਦੇ ਆ, ਮੈਨੂੰ ਸਾਂਭਦੇ।
ਇਹ ਕਿੱਥੋਂ ਤੁਹਾਡੇ ਮਾਈਂਡ ਦੇ ਦਿਮਾਗ 'ਚ ਆਇਆ ਵੀ ਮੈਂ ਭੀਖ ਮੰਗ ਕੇ ਜਿਹੜੇ ਪੈਸੇ ਆਉਣੇ ਉਹਦੇ ਨਾਲ ਸਮਾਜ ਭਲਾਈ ਦੇ ਕੰਮ ਕਰਨੇ, ਧੀਆਂ ਦੇ ਵਿਆਹ ਕਰਨੇ ਆ, ਸੜਕਾਂ ਟੁੱਟੀਆਂ ਬਣਾਉਣੀਆਂ, ਇਹ ਤੁਹਾਡੇ ਆਇਆ ਕਿੱਦਾਂ ਜ਼ਿਹਨ ਦੇ ਵਿੱਚ?
ਜਿੱਦਾਂ ਮੈਂ ਕਿਸੇ ਗਰੀਬ ਨੂੰ ਦੇਖਦਾ ਸੀ ਤੇ ਮੈਨੂੰ ਆਪਣਾ ਹੀ ਆਪਣੇ ਦਾ ਦੁੱਖ ਬਹੁਤ ਹੁੰਦਾ ਸੀ ਕਿ ਮੈਂ ਕੋਈ ਇੱਦਾਂ ਦੀ ਸੇਵਾ ਕਰ ਸਕਾਂ ਤੇ ਸਭ ਨੂੰ ਚੰਗਾ ਲੱਗੇ। ਕਈ ਲੋਕ ਪੈਸੇ ਲੈ ਕੇ ਸ਼ਰਾਬ ਪੀ ਲੈਂਦੇ ਨੇ, ਲੇਕਿਨ ਆਪਣਾ ਕੰਮ ਇਹ ਨਹੀਂ ਹੈ। ਆਪਣਾ ਕੰਮ ਹੈ ਕਿ ਗਰੀਬਾਂ ਕੁੜੀਆਂ ਦਾ ਵਿਆਹ ਕਰਨਾ ਤੇ ਕਿਸੇ ਦੀ ਗਰੀਬ ਦੀ ਮਦਦ ਕਰਨਾ, ਕਿਸੇ ਧੀ ਦਾ ਵਿਆਹ ਕਰਨਾ।
ਅੱਛਾ, ਲੋਕ ਆਉਂਦੇ ਆ ਇਦਾਂ, ਲੋੜਵੰਦ ਲੋਕ ਤੁਹਾਡੇ ਕੋਲ ਆਉਂਦੇ ਮਦਦ ਵਾਸਤੇ?
ਆਏ।
ਆ ਕੇ ਮਦਦ ਮੰਗ ਲੈਂਦੇ ਆ। ਠੀਕ ਹੈ। ਤਾਂ ਇੱਥੇ ਜਿੱਦਾਂ ਹੁਣ ਤੁਸੀਂ ਕੁੜੀਆਂ ਦੇ ਵਿਆਹ ਕਰਦੇ ਹੋ, ਰਾਸ਼ਨ ਵੰਡਣ ਦਾ ਕੰਮ ਕਰਦੇ ਹੋ, ਇਹ ਪੈਸਾ ਫਿਰ ਤੁਹਾਡੇ ਕੋਲ ਇਕੱਠਾ ਤੁਹਾਨੂੰ ਮਦਦ ਵੀ ਦਿੰਦਾ ਇਹਦੇ ਵਿੱਚ ਕੋਈ ਜਾਂ ਫਿਰ ਜਦੋਂ ਹੁਣ ਤੁਸੀਂ ਇੱਥੇ ਬਹਿੰਦੇ ਹੋ ਤੁਹਾਨੂੰ ਸੇਵਾ ਲੋਕੀ ਦੇ ਜਾਂਦੇ ਆ?
ਸੇਵਾ ਦੇ ਜਾਂਦੇ। ਕੋਈ ਹੁਣ ਵੀ ਮੈਂ 29 ਅਗਸਤ ਨੂੰ ਲੰਗਰ ਕਰ ਰਿਹਾ, ਜਗਰਾਤਾ ਕਰ ਰਿਹਾ। ਉਹਦੇ ਵਿੱਚ ਹੀ ਲੱਖ ਰੁਪਈਆ ਮੇਰਾ ਜਿਹੜਾ ਹੈ ਖਰਚਾ ਹੋਣਾ। ਉਹੀ ਮੈਂ ਲੋਕਾਂ ਕੋਲ ਮੰਗ ਕੇ ਇਕੱਠਾ ਕਰਕੇ ਉਹੀ ਲਾਣਾ।
ਅੱਛਾ, ਕਦੀ ਐ ਨਹੀਂ ਹੋਇਆ ਵੀ ਮੈਂ ਇੰਨੇ ਪੈਸੇ ਇਕੱਠੇ ਕਰਦਾ, ਮੈਂ ਆਪਣੇ ਲਈ ਕੁਝ ਬਣਾ ਲਵਾਂ?
ਮੇਰੇ ਵਾਸਤੇ ਪਰਮਾਤਮਾ ਬਣਾ ਰਿਹਾ, ਮੈਨੂੰ ਇਸ ਚੀਜ਼ ਦੀ ਲੋੜ ਨਹੀਂ, ਮੈਨੂੰ ਇੱਕ ਮਕਾਨ ਦੀ ਲੋੜ ਹੈ ਜਿੱਥੇ ਮੈਂ ਰਹਿ ਸਕਾਂ।
ਅੱਛਾ, ਕਦੇ ਇਹ ਵੀ ਨਹੀਂ ਆਇਆ ਵੀ ਪਹਿਲਾਂ ਆਪਣਾ ਮਕਾਨ ਬਣਾ ਲਵਾਂ ਮੈਂ, ਹੈਂ? ਠੀਕ ਹੈ, ਠੀਕ ਹੈ। ਤੇ ਇਹ ਜਿਹੜੇ ਸ਼ਹਿਰ ਵਾਲੇ ਤਾਂ ਤੁਹਾਨੂੰ ਹੁਣ ਤਕਰੀਬਨ ਜਾਣਦੇ ਹੋਣਗੇ, ਫਿਰ ਇਹ ਇਹਨਾਂ ਨੂੰ ਪਤਾ ਹੁੰਦਾ ਵੀ ਰਾਜੂ ਕੋਈ ਵੱਡਾ ਪ੍ਰੋਗਰਾਮ ਕਰ ਰਿਹਾ? ਪ੍ਰੋਗਰਾਮਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੱਡੇ ਵੱਡੇ ਲੀਡਰ ਆਉਂਦੇ, ਆਉਂਦੇ ਇੱਥੇ ਤੁਹਾਡੇ ਕੋਲ ਫਿਰ?
ਹਾਂ, ਲੀਡਰ ਆਉਂਦੇ, ਜਿੱਦਾਂ ਭਗਵਤੀ ਸ਼ਰਮਾ ਹੋ ਗਿਆ, ਆਮ ਆਦਮੀ ਦਾ ਹੋ ਗਿਆ, ਕਟਾਰੂ ਚੱਕ ਮੰਤਰੀ, ਉਹ ਵੀ ਆ ਰਿਹਾ, ਡੀਸੀ ਸਾਹਿਬ ਵੀ ਆ ਰਹੇ ਨੇ।
ਇਹ ਕੌਣ ਇਹਨਾਂ ਨੂੰ ਫਿਰ ਸੱਦਾ ਦੇ ਕੇ ਆਉਂਦਾ?
ਸੱਦਾ ਆਪੇ ਦੇ ਗਏ ਨੇ।
ਅੱਛਾ, ਇਹ ਤਾਂ ਫਿਰ ਬਹੁਤ ਵੱਡੇ ਵੱਡੇ ਮੰਤਰੀ ਹੈ, ਇਹ ਫਿਰ ਤੁਹਾਨੂੰ ਗੱਲ ਸੁਣਦੇ ਤੁਹਾਡੀ ਫਿਰ?
ਸੁਣਦਾ ਕੋਈ ਨਹੀਂ। ਉਹ ਆਪਣੇ ਨੰਬਰ ਬਣਾਉਣ ਵਾਸਤੇ ਆਉਂਦੇ, ਨੰਬਰ ਬਣਾ ਕੇ ਚਲੇ ਜਾਂਦੇ। ਉਹ ਇਹ ਸੋਚਦੇ ਕਿ ਅਸੀਂ ਇਹਦੇ ਨਾਲ ਆ। ਪਰ ਨਾਲ ਕੋਈ ਨਹੀਂ ਹੁੰਦਾ, ਨਾਲ ਉਹ ਮਾਲਕ ਹੁੰਦਾ।
ਉੱਪਰ ਵਾਲਾ। ਅੱਛਾ ਰਾਜੂ, ਜਦੋਂ ਤੁਹਾਡੇ ਕੋਲ ਪੈਸੇ ਹੋ ਜਾਂਦੇ ਆ, ਅੱਜ ਕੱਲ੍ਹ ਜਿੱਦਾਂ ਦਾ ਮਾਹੌਲ ਆ, ਡਰ ਨਹੀਂ ਲੱਗਦਾ ਵੀ ਕੋਈ ਪੈਸੇ ਲੁੱਟ ਖੋਹ ਕਰਕੇ ਨਾ ਲੈ ਜੇ ਜਾਂ ਕਦੇ ਕੋਈ ਮਾਰ ਸੱਟ ਫੇਟ ਨਾ ਮਾਰ ਕੇ ਕੋਈ ਪੈਸੇ ਵਾਲਾ ਬੈਗ ਹੀ ਨਾ ਲੈ ਜੇ ਖੋਹ ਕੇ?
ਲੈ ਜਾਏਗਾ ਤੇ ਮੇਰੇ ਕਰਮ ਥੋੜ੍ਹੀ ਲਏਗਾ। ਮੇਰੇ ਕਰਮ ਥੋੜ੍ਹੀ ਲਏਗਾ, ਜੋ ਮੇਰੇ ਕਰਮਾਂ 'ਚ ਆ ਉਹ ਮਿਲ ਹੀ ਜਾਣਾ।
ਅੱਛਾ, ਤੁਹਾਡਾ ਬਚਪਨ ਤੋਂ ਹੀ ਇਦਾਂ ਸੀਗੇ ਜੀ, ਪ੍ਰੋਬਲਮ ਸੀਗੀ ਇਹ ਲੱਤਾਂ ਦੀ?
ਪੋਲੀਓ।
ਅੱਛਾ, ਮਾਂ-ਬਾਪ ਤੁਹਾਡੇ?
ਮਾਂ ਛੋਟੇ ਹੁੰਦੇ ਗੁਜ਼ਰ ਗਏ।
ਫਿਰ ਕਿਵੇਂ ਇੱਥੋਂ ਤੱਕ ਪਲੇ ਵਧੇ ਤੁਸੀਂ? ਕਿਹਨੇ ਪਾਲਿਆ ਫਿਰ ਤੁਹਾਨੂੰ?
ਉਹ ਬਿਆਸ ਵਾਲੇ ਬਾਬਾ ਜੀ ਮੇਰੇ, ਮੈਂ ਉੱਥੇ ਜਾਂਦਾ, ਉਹ ਮੇਰੇ ਗੁਰੂ ਹੈ, ਉਹਨਾਂ ਨੇ ਮੈਨੂੰ ਪਾਲਿਆ ਪੋਸਿਆ ਉਹਨਾਂ ਨੇ।
ਅੱਛਾ, ਕੋਈ ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਹੈ? ਕਦੀ ਹੁੰਦਾ ਕਦੇ ਮਨ ਦੇ ਵਿੱਚ ਦੁੱਖ ਵੀ?
ਦੁੱਖ ਇਹ ਹੁੰਦਾ ਕਿ ਮੈਂ ਸੜਕਾਂ ਤੇ ਰੁਲ ਰਿਹਾ, ਮੇਰੇ ਕੋਲ ਕੋਈ ਘਰ ਨਹੀਂ, ਕੋਈ ਮਕਾਨ ਨਹੀਂ ਜਿੱਥੇ ਮੈਂ ਆਪਣੀ ਰਾਤ ਗੁਜ਼ਾਰ ਸਕਾਂ।
ਪਰ ਹੁਣ ਲੋਕ ਇਹ ਵੀ ਕਹਿਣਗੇ ਵੀ ਜੇ ਰਾਜੂ ਧੀਆਂ ਦੇ ਵਿਆਹ ਕਰਦਾ, ਉਹਨਾਂ ਤੇ ਪੈਸੇ ਲੈਂਦਾ, ਪਹਿਲਾਂ ਆਪਣਾ ਮਕਾਨ ਬਣਾ ਲਵੇ।
ਆਪਣਾ ਮੈਂ ਸਰਕਾਰ ਕੋਲੋਂ ਮੰਗ ਰੱਖੀ ਹੈ, ਸਰਕਾਰ ਗਰੀਬਾਂ ਨੂੰ ਬਣਾ ਕੇ ਦੇ ਰਹੀ ਹੈ। ਆਮ ਪਾਰਟੀ ਜਿਹੜੀ ਹੈ ਕਟਾਰੂ ਚੱਕ, ਉਹ ਲੋਕਾਂ ਨੂੰ, ਗਰੀਬਾਂ ਨੂੰ ਮਕਾਨ ਬਣਾ ਕੇ ਦੇ ਸਕਦਾ ਤੇ ਮੇਰੇ ਵਰਗੇ ਨੂੰ ਕਿਉਂ ਨਹੀਂ ਦੇ ਸਕਦਾ?
ਹਾਂ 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 ਤੇ ਮਤਲਬ ਤੁਹਾਡੀ ਸੋਚ ਇਹੀ ਰਹਿੰਦੀ ਹੈ ਵੀ ਸਰਕਾਰ ਦੇਵੇ ਮੈਨੂੰ, ਮੈਂ ਆਪਣੇ ਪੈਸੇ ਸਾਰੇ ਸਮਾਜ ਭਲਾਈ ਦੇ ਕੰਮਾਂ 'ਚ ਲਾਉਣੇ।
ਬਿਲਕੁਲ।
ਅੱਛਾ, ਕਹਿੰਦੇ ਤੁਸੀਂ ਪਿੱਛੇ ਜੀ ਇੱਕ ਕੋਈ ਸੜਕ ਪੁਲੀ ਟੁੱਟ ਗਈ ਸੀ, ਉਹ ਵੀ ਆਪਣੇ ਪੱਲਿਓਂ ਕਿੰਨੇ ਪੈਸੇ ਲਾ ਕੇ ਕਿਵੇਂ ਉਹ?
ਢਾਂਗੂ ਰੋਡ ਤੇ ਈਦੀ ਦੇ ਹੈ ਨੀ, ਈਦੀ ਦੇ ਸਾਹਮਣੇ ਪੁਲੀ ਟੁੱਟੀ ਹੈ, ਉਹ ਵੀ ਮੈਂ ਬਣਾਈ।
ਅੱਛਾ।
ਉਹ ਵੀ ਮੈਂ ਆਪਣੇ ਪੈਸੇ ਦੀ ਬਣਾਈ।
ਕਿੰਨੇ ਪੈਸੇ ਲਾਏ ਸੀ ਉਹਦੇ ਉੱਤੇ?
ਉਹਦੇ ਉੱਤੇ ਲੱਗ ਗਿਆ ਕੋਈ 50,000।
ਉਹ ਸਾਰੇ ਪੈਸੇ ਪੱਲਿਓਂ ਖਰਚੇ? ਉਹ ਫਿਰ ਜਦੋਂ ਉਹ ਪੁਲੀ
ਕਈ ਲੋਕ, ਕਈ ਬੱਚੇ ਸਕੂਲ ਦੇ ਉੱਥੇ ਗਿਰਦੇ ਸੀ, ਨਾਲੇ ਤੇ ਗਿਰਦੇ ਤੇ ਮੈਨੂੰ ਤਰਸ ਆ ਜਾਂਦਾ ਸੀ। ਕਈ ਵਾਰੀ ਮੈਂ ਵੀ ਡਿੱਗਿਆ।
ਹਾਂ, ਫਿਰ ਉਹ ਪੁਲੀ ਬਣਾ ਛੱਡੀ। ਅੱਛਾ, ਤੇ ਉਹ ਜਦੋਂ ਹੁਣ ਉੱਥੋਂ ਲੰਘਦੇ ਨੇ, ਕਈ ਲੀਡਰ ਵੀ ਲੰਘਦੇ ਹੋਣੇ ਉਸ ਪੁਲੀ ਤੋਂ, ਵੱਡੇ ਵੱਡੇ ਘਰਾਂ ਦੇ ਲੋਕ, ਉਹਨਾਂ ਨੂੰ ਪਤਾ ਇਹ ਰਾਜੂ ਨੇ ਬਣਾਈ ਹੈ ਪੁਲੀ?
ਹਾਂਜੀ, ਸਭ।
ਉੱਥੇ ਨਿਸ਼ਾਨੀ ਲਾਈ ਹੈ ਕੋਈ ਵੀ ਇਹ ਰਾਜੂ ਨੇ ਪੈਸੇ ਖਰਚੇ, ਕੁਝ ਲਾਇਆ ਪੱਥਰ ਪੁੱਥਰ?
ਨਿਸ਼ਾਨੀ ਕੋਈ ਨਹੀਂ ਲਾਈ, ਨਿਸ਼ਾਨੀ ਰੱਬ ਕੋਲੋਂ ਹੈ। ਜੇ ਆਪਾਂ ਦਿਖਾਵਾ ਕਰਨਾ ਹੋਏ ਤਾਂ ਅਸੀਂ ਤੇ ਸਾਰੀ ਮੀਡੀਆ ਬੁਲਾ ਲਈ।
ਹਾਂ ਹਾਂ, ਕਿਉਂਕਿ ਇੱਥੇ ਤਾਂ ਮੰਤਰੀ ਆਉਂਦੇ, ਭਾਵੇਂ ਸਰਕਾਰ ਦਾ ਪੈਸਾ ਹੁੰਦਾ, ਪੱਥਰ ਲਾ ਕੇ ਚੱਲ ਜਾਂਦੇ ਵੀ ਫਲਾਣੇ ਮੰਤਰੀ ਨੇ ਇਹਦਾ ਉਦਘਾਟਨ ਕੀਤਾ, ਫਲਾਣੇ ਨੇ ਇਹਦੀ ਤਿਆਰੀ ਕਰਵਾਈ, ਫਲਾਣੇ ਨੇ ਪੈਸੇ ਦਿੱਤੇ। ਤੁਸੀਂ ਕੋਈ ਨਿਸ਼ਾਨੀ ਨਹੀਂ ਰੱਖੀ?
ਉਹਦਾ ਫਾਇਦਾ ਕੀ ਹੈ? ਉਹਦਾ ਫਾਇਦਾ ਤਾਂ ਕੋਈ ਨਹੀਂ। ਉਹ ਆਪਣਾ ਨਾਂ ਕਰਨ ਵਾਸਤੇ ਹੁੰਦਾ ਕਿ ਮੈਂ ਕੀਤਾ। ਕਰਦਾ ਰੱਬ ਹੈ। ਕਰਦਾ ਪਰਮਾਤਮਾ, ਬੰਦਾ ਨਹੀਂ ਕਰਦਾ।
ਰੱਬ ਤੇ ਫਿਰ ਵਿਸ਼ਵਾਸ ਪੂਰਾ ਹੈਗਾ ਤੁਹਾਨੂੰ, ਤਾਂ ਕਦੇ ਆਉਂਦੀਆਂ ਜ਼ਿੰਦਗੀ ਦੇ ਵਿੱਚ ਔਕੜਾਂ ਕਿਸ ਤਰੀਕੇ ਦੀਆਂ ਆਉਂਦੀਆਂ? ਤੁਸੀਂ ਕਿਹਾ ਘਰ ਛੱਤ ਨਹੀਂ ਹੈਗੀ ਮੇਰੇ ਕੋਲ, ਕਿਰਾਏ ਤੇ।
ਕਈ ਵਾਰੀ ਬਿਮਾਰ ਹੋਈਦਾ, ਫਿਰ ਕਿਸੇ ਕੋਲ ਜਾ ਕੇ ਦਵਾਈ ਲਈਦਾ, ਹੋਰ ਕੀ। ਦੁੱਖ ਤਾਂ ਬੜਾ ਹੁੰਦਾ ਕਿ ਮੈਂ ਸੜਕਾਂ ਤੇ ਰੁਲਦਾ, ਕਦੀ ਮੰਡੀ ਤੇ ਸੌਂਦਾ, ਕਦੀ ਗਾਂਧੀ ਚੌਂਕ ਸੌਂਦਾ, ਕਦੀ ਕਿਤੇ ਸੌਂਦਾ, ਤੇ ਕੋਈ ਮੇਰੀ ਸੁਣਾਈ ਨਹੀਂ ਹੈ। ਹਜੇ ਤੱਕ ਕਿ ਮੇਰਾ ਰਾਸ਼ਨ ਕਾਰਡ ਵੀ ਆਪਣਾ ਨਹੀਂ ਬਣਿਆ।
ਅੱਛਾ, ਉਹ ਵੀ ਤੁਸੀਂ ਫਿਰ ਇਦਾਂ ਹੀ ਗਰਾਹ ਕੇ ਹੀ ਪੈਸੇ ਲਿਆਉਣਾ ਰਾਸ਼ਨ ਪਾਣੀ। ਰਾਜੂ ਬਾਈ, ਜਿੱਦਾਂ ਹੁਣ ਤੁਹਾਡੇ ਕੋਲ ਪੈਸੇ ਹੁੰਦੇ, ਕਦੇ ਫਿਰ ਕੋਈ ਲੁੱਟਣ ਲੱਟਣ ਵਾਲਾ ਤਾਂ ਨਹੀਂ ਪੈਂਦਾ ਤੁਹਾਨੂੰ ਕਦੇ? ਕੋਈ ਹੋਈ ਕਦੀ ਕੋਈ ਘਟਨਾ ਇਦਾਂ ਦੀ?
ਇੱਕ ਵਾਰੀ ਹੋਈ ਸੀ ਫਿਰ ਵੀ, ਉਹਦੇ ਵਿੱਚ 50,000 ਸੀ, ਫਿਰ ਵੀ ਲੰਗਰ ਵਾਸਤੇ ਇਕੱਠਾ ਕੀਤਾ ਸੀ। ਹਾਂ। ਫਿਰ ਕੋਈ ਲੈ ਗਿਆ, ਫਿਰ ਰੱਬ ਨੇ ਦੇ ਦਿੱਤੇ, ਫਿਰ ਲੰਗਰ।
ਨਹੀਂ, ਉਦੋਂ ਕਿੰਨੇ ਸੀਗੇ ਮੌਕੇ ਤੇ ਪੈਸੇ ਤੁਹਾਡੇ ਕੋਲ?
ਉਦੋਂ ਮੇਰੇ ਕੋਲ 50,000।
ਅੱਛਾ, ਤੇ ਉੱਦਾਂ ਤੁਸੀਂ ਦੱਸ ਰਹੇ ਕਿ ਵੀ ਇੱਕ ਦਿਨ ਮੈਂ ਬੈਠਾ ਸੀ ਸੜਕ ਤੇ ਮਾਲ ਦੇ ਲਾਗੇ, ਉੱਥੋਂ ਵੀ ਖੋਹੇ ਕਿਸੇ ਨੇ ਪੈਸੇ?
ਹਾਂਜੀ।
ਉੱਥੋਂ ਕਿੰਨੇ ਖੋਹੇ?
ਉੱਥੇ ਉਹ ਭਾਟ ਲੈਣ ਮੁੰਡੇ ਆਉਂਦੇ ਆ ਰੋਡ ਤੇ। ਹਾਂ। ਉੱਥੇ ਛੋਟੇ ਛੋਟੇ ਬੱਚੇ ਨੇ। ਹਾਂ। ਉਹ ਨਸ਼ੇੜੀ ਆ। ਹਾਂ। ਤੇ ਉਹ ਲੈ ਗਿਆ ਖੋਹ ਕੇ ਲਿਫਾਫੇ ਭਰੇ, ਬੈਗ ਹੈ ਨਹੀਂ, ਬੈਗ ਤੇ ਹੁਣ ਲਿਆ, ਪਹਿਲੇ ਲਿਫਾਫੇ ਵਿੱਚ ਪੈਸੇ ਪਾ ਕੇ ਰੱਖਦਾ।
ਅੱਛਾ, ਫਿਰ ਉਹ ਫਿਰ ਕਿੱਦਾਂ ਫਿਰ ਟਾਈਮ ਕੱਢਿਆ ਉਹ ਤੁਸੀਂ ਬਿਨਾਂ ਪੈਸਿਆਂ ਤੋਂ ਮਹੀਨਾ?
ਫਿਰ ਉਹ ਹੌਲੀ ਹੌਲੀ ਇਕੱਠੇ ਕਰਦਾ ਗਿਆ, ਫਿਰ ਲੰਗਰ ਕਰਦਾ।
ਅੱਛਾ, ਫਿਰ ਉਸ ਤੋਂ ਬਾਅਦ ਫਿਰ ਇਕੱਠੇ ਕਰਕੇ ਫਿਰ ਲੰਗਰ ਦਾ ਕੀਤਾ ਪ੍ਰੋਗਰਾਮ। ਠੀਕ ਹੈ। ਕੋਈ ਰੱਬ ਨਾਲ ਕੋਈ ਗਿਲਾ ਸ਼ਿਕਵਾ ਹੈ? ਰੱਬ ਤੋਂ ਕਦੀ ਹੁੰਦਾ ਵੀ ਮੈਂ ਠੀਕ ਹੁੰਦਾ ਤਾਂ ਮੈਂ ਹੋਰ ਕੁਝ ਵੱਡਾ ਕਰਦਾ?
ਚਲੋ, ਰੱਬ ਤੋਂ ਕੋਈ ਗਿਲਾ ਸ਼ਿਕਵਾ ਨਹੀਂ ਹੈ। ਜੋ ਮੇਰੇ ਕਰਮ ਹੈ ਉਹ ਮੈਂ, ਜੋ ਮੇਰੇ ਕਰਮ ਹੈ ਉਹ ਮੈਂ ਭੋਗ ਰਿਹਾ। ਜੋ ਮੈਨੂੰ ਪਰਮਾਤਮਾ ਰੱਖਿਆ। ਸਾਡੇ ਨਾਲੋਂ ਤਾਂ ਕਈ ਬੰਦੇ ਦੁਖੀ ਬੈਠੇ ਨੇ। ਹਾਂ। ਅਸੀਂ ਤਾਂ ਫੇਰ ਠੀਕ ਹਾਂ।
ਅੱਛਾ, ਉਹਨਾਂ ਦਾ ਦੁੱਖ ਦੇਖ ਕੇ ਲੱਗਦਾ ਵੀ ਮੇਰਾ ਛੋਟਾ ਦੁੱਖ ਹੋਣਾ ਮੂਹਰੇ। ਤਾਂ ਇਹ ਰਾਜੂ ਹੈ, ਪਠਾਨਕੋਟ ਦੇ ਵਿੱਚ ਹੈ, ਪਠਾਨਕੋਟ ਦੇ ਬੱਸ ਸਟੈਂਡ ਦੇ ਉੱਤੇ ਹੁੰਦੇ ਨੇ। ਲੋਕ ਇਹਨਾਂ ਨੂੰ ਲੰਘਦੇ ਵੜਦੇ ਸੇਵਾ ਦੇ ਕੇ ਜਾਂਦੇ ਨੇ, ਤਾਂ ਫਿਰ ਉਹ ਪੈਸਿਆਂ ਦੇ ਨਾਲ ਇਹ ਲੋੜਵੰਦ ਧੀਆਂ ਦੇ ਵਿਆਹਾਂ ਦੇ ਵਿੱਚ ਯੋਗਦਾਨ ਪਾਉਂਦੇ ਨੇ। ਜੇਕਰ ਕਿਸੇ ਨੂੰ ਰਾਸ਼ਨ ਦੀ ਦਿੱਕਤ ਆ ਰਹੀ ਹੈ ਤਾਂ ਰਾਸ਼ਨ ਦੇ ਵਿੱਚ ਸਹਿਯੋਗ ਕਰਦੇ ਨੇ, ਔਰ ਜੇਕਰ ਕੋਈ ਦਵਾਈ ਦਾਰੂ ਤੋਂ ਤੰਗ ਪਰੇਸ਼ਾਨ ਹੈ ਤਾਂ ਉਹਨੂੰ ਦਵਾਈ ਦਿਵਾਉਣ ਦੇ ਲਈ ਹਸਪੀਟਲ ਤੱਕ ਦਾ ਇੰਤਜ਼ਾਮ ਵੀ ਕਈ ਵਾਰ ਰਾਜੂ ਕਰ ਦਿੰਦੇ ਨੇ। ਤਾਂ ਇੱਕ ਚੰਗੀ ਮਿਸਾਲ ਸਾਡੇ ਸਾਰਿਆਂ ਲਈ ਹੈ ਕਿ ਜਿੱਥੇ ਅਸੀਂ ਕਿਰਤ ਕਮਾਈ ਕਰਦੇ ਹਾਂ ਤਾਂ ਉਸ ਕਿਰਤ ਕਮਾਈ ਦੇ ਵਿੱਚੋਂ ਕੁਝ ਹਿੱਸਾ ਸਮਾਜ ਦੇ ਚੰਗੇ, ਸਮਾਜ ਭਲਾਈ ਦੇ ਕੰਮਾਂ ਦੇ ਲਈ ਵੀ ਸਾਨੂੰ ਵਰਤਣਾ ਚਾਹੀਦਾ ਹੈ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ On Punjabi tv ਦੇ ਨਾਲ।